ਗੁਜਰਾਤ ਦੇ ਗੈਸ ਪਾਈਪ ਲਾਈਨ ਅੰਡਰਗਰਾਉਂਡ ਪਾਏ ਜਾਣ ਨੂੰ ਲੈ ਕੇ ਪਿੰਡ ਫੁੱਲੋਖਾਰੀ ਦੇ ਪਿੰਡ ਵਾਸੀਆਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਕੀਤਾ ਗਿਆ। ਵਿਰੋਧ ਦੇ ਦੌਰਾਨ ਪ੍ਰੋਜੈਕਟ ਨੂੰ ਕੰਪਨੀ ਵੱਲੋਂ ਰੋਕਿਆ ਗਿਆ ਅਤੇ ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ। ਇਸ ਮੌਕੇ ਡੀਐਸਪੀ ਤਲਵੰਡੀ ਸਾਬੋ ਰਾਜੇ ਸਾਨੀ ਵੱਲੋਂ ਵੱਡੀ ਸੰਖਿਆ ਦੇ ਵਿੱਚ ਪੁਲਿਸ ਫੋਰਸ ਮੰਗਵਾਈ ਗਈ ਤੇ ਪਿੰਡ ਵਾਸੀਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ, ਦੋਨਾਂ ਧਿਰ ਹੋਈਆਂ ਆਹਮੋ ਸਾਹਮਣੇ।
ਪ੍ਰਸ਼ਾਸਨ, ਰਿਫਾਈਨਰੀ ਅਧਿਕਾਰੀ, ਜਿਹੜੇ ਕੰਪਨੀ ਵਾਲੇ ਆ, ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਪਾਈਪਲਾਈਨ ਜ਼ਬਰਦਸਤੀ ਸਾਡੇ ਪਿੰਡ ਵਿੱਚ ਦੀ ਟਪਾਈ ਜਾ ਰਹੀ ਹੈ, ਜੋ ਕਿ ਸਾਡੀ ਕੋਈ ਨਹੀਂ ਸੁਣਵਾਈ ਹੋਈ। ਕੱਲ੍ਹ ਐਸਡੀਐਮ ਸਾਹਿਬ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ, ਸਾਡੀ ਉਹ ਤੇ ਸੁਣਵਾਈ ਨਹੀਂ ਹੋਈ। ਅਸੀਂ ਇਹਨਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਜ਼ਬਰਦਸਤੀ ਪਾਈਪ ਨਾ ਪਾਓ, ਪਾਈਪ ਕਿਹੜੀ ਹੈ ਖੇਤਾਂ ਵਿੱਚ ਦੀ ਪਾਈ ਜਾਵੇ, ਪਿੰਡ ਵਿੱਚ ਦੀ ਨਾ ਟਪਾਈ ਜਾਵੇ।
ਪਹਿਲਾਂ ਪਹਿਲਾਂ ਵੀ ਮਿਲੇ ਹੋ ਤੁਸੀਂ ਇਸ ਮਸਲੇ ਤੇ?
ਇਸ ਮਸਲੇ ਤੇ ਪਹਿਲਾਂ ਸਾਡੀ ਮੌਜੂਦਾ ਪੰਚਾਇਤ ਮਿਲੀ ਹੈ। ਅਸੀਂ ਮੇਰੇ ਸਮੇਂ ਆਈ ਸੀ ਕਦੋਂ, ਉਦੋਂ ਮਿਲੀ, ਉਸ ਟਾਈਮ ਤਾਂ ਕੰਮ ਬੰਦ ਹੋ ਗਿਆ ਸੀ ਇਸ ਦਾ।
ਕਿੰਨਾ ਕੁ ਸਮਾਂ ਹੋ ਗਿਆ?
ਉਸ ਦਾ 2023 ਚ ਚੱਲਿਆ ਸੀ ਸਿਸਟਮ, ਉਦੋਂ ਅਸੀਂ ਮਿਲੇ ਸੀ, ਉਦੋਂ ਇਹ ਨਕਸ਼ਾ ਵਗੈਰਾ ਪਾਸ ਕਰਦੇ ਸੀ, ਅਸੀਂ ਹਟਾਤੇ ਕਿ ਉਦੋਂ ਰੁਕ ਗਏ ਸੀ।
ਅੱਛਾ, ਹੁਣ ਕੋਈ ਗੱਲ ਹੋਈ ਇਹਨਾਂ ਨਾਲ, ਕੀ ਕਹਿ ਰਹੇ ਆ?
ਹਾਂਜੀ। ਇਹ ਤਾਂ ਕਹਿੰਦੇ ਅਸੀਂ ਪੈਪ ਪਾਵਾਂਗੇ, ਜ਼ਬਰਦਸਤੀ ਪਾਵਾਂਗੇ, ਪਾਸੇ ਹਟਣਾ ਹਟ ਜਾਓ, ਨਹੀਂ ਅਸੀਂ ਆਪ ਤੁਹਾਡੇ ਤੇ ਪਰਚੇ ਦਰਜ ਕਰਕੇ ਉਹ ਕਰਾਂਗੇ।
ਫੋਰਸ ਤਾਂ ਦੇਖ ਹੀ ਲਈ ਹੋਣੀ ਆ ਬਾਈ, ਕਿੰਨੀ ਫਿਰਦੀ ਆ ਤੁਸੀਂ।
ਲਾਠੀ ਚਾਰਜ ਵੀ ਹੋਊਗਾ, ਧਮਕੀਆਂ ਦੇ ਰਹੇ ਆ ਸਾਨੂੰ ਵਾਰ-ਵਾਰ। ਠੀਕ ਹੈ ਜੀ। ਤੇ
ਕੀ ਨਾਮ ਹੈ ਬਾਈ ਆਪਣਾ?
ਸੰਦੀਪ ਸਿੰਘ ਮੇਰਾ ਨਾਂ ਜੀ, ਫੁੱਲੋਖਾਰੀ ਪਿੰਡ ਹੈ। ਅਸਲ ਗੱਲ ਪਤਾ ਕੀ ਹੈ ਜੀ, ਇਹ ਜਿਹੜੇ ਰੂਲਾਂ ਮੁਤਾਬਕ ਇਹ ਪਾਈਪਲਾਈਨ ਨਹੀਂ ਪਾਈ ਜਾ ਰਹੀ। ਤਿੰਨ ਚਾਰ ਵਾਰੀ ਪਹਿਲਾਂ ਸਾਨੂੰ ਰਿਫਾਈਨਰੀ ਵਾਲੇ ਕੰਮ ਚਲਾਉਂਦੇ ਜਦੋਂ ਅਸੀਂ ਰੋਕ ਦਿੰਦੇ ਸੀਗੇ। ਇਹਨਾਂ ਨੂੰ ਅਸੀਂ ਕਿਹਾ ਸੀ ਵੀ ਸਾਨੂੰ ਡਾਕੂਮੈਂਟ ਦਿਖਾਓ, ਪਰਮਿਸ਼ਨਾਂ ਦਿਖਾਓ ਸਾਰੀਆਂ, ਨਕਸ਼ਾ ਵਗੈਰਾ ਸਾਰਾ ਕੁਝ ਚੈੱਕ ਕਰਾਓ ਸਾਨੂੰ। ਸਾਨੂੰ ਕੋਈ ਡਾਕੂਮੈਂਟ ਨਹੀਂ ਪੇਸ਼ ਕਰਿਆ, ਅੱਜ ਵੀ ਨਹੀਂ ਕਰਿਆ ਕੋਈ। ਅੱਜ ਇੰਨੀ ਫੋਰਸ ਤਾਂ ਲਈ ਬੈਠੇ ਨਾ, ਪਰ ਸਾਨੂੰ ਪ੍ਰੂਫ ਅੱਜ ਵੀ ਨਹੀਂ ਕੋਈ ਦਿਖਾ ਰਹੇ। ਪਿੰਡ ਦੀ ਬੱਸਾਂ ਦੇ ਵਿੱਚ ਦੀ ਸੀਐਨਜੀ ਪਾਈਪ ਪਾ ਰਹੇ ਆ, ਕਹਿ ਕੇ LPG ਪਾ ਰਹੇ ਆ ਸੀਐਨਜੀ।
ਅੱਛਾ, ਹੁਣ ਕੀ ਐਕਸ਼ਨ ਆ ਤੁਹਾਡਾ?
ਬਹੁਤ ਖਤਰਨਾਕ ਹੈ ਜੀ ਪਿੰਡ ਵਾਸਤੇ। ਐਕਸ਼ਨ ਜੀ, ਅਸੀਂ ਧਰਨਾ ਲਾਉਣ ਨੂੰ ਮਜਬੂਰ ਹੋਵਾਂਗੇ। ਅਸੀਂ ਰਿਫਾਈਨਰੀ ਦੇ ਮੇਨ ਗੇਟ ਤੇ ਵੀ ਧਰਨਾ ਸ਼ੁਰੂ ਕਰਾਂਗੇ ਜੇ ਸਾਡੀ ਸੁਣਵਾਈ ਨਹੀਂ ਹੁੰਦੀ।
ਕੀ ਨਾਮ ਹੈ ਜੀ ਆਪਣਾ?
मेरा नाम परेश शाह है, मैं मैनेजर प्रोजेक्ट्स हूँ और हमारी जो कंपनी है वो JIGL government company है, जिसकी ये पाइपलाइन जा रही है जो हमारा रामतीर्थ जगह से लेकर रिफाइनरी को कनेक्ट कर रही है। ये जो पाइपलाइन है ये मोस्टली पूरी गवर्नमेंट लैंड के ऊपर ही जा रही है और आज भी जहाँ पर हम पाइपलाइन डाल रहे हैं वो PWD की एरिया है, उसमें हम पाइपलाइन डाल रहे हैं जिसकी परमिशन हमारे पास अवेलेबल है। गांव वालों के साथ हमारा लास्ट 1-1.5 महीने से कंटिन्यूसली बातचीत चल रहा था। पंचायत के जो लीडर्स थे उनके साथ में ADM साहब की अगुवाई में भी बहुत सारी मीटिंग्स हुई है। हमने उनको समझाया भी है कि क्या सेफ्टी प्रोटोकॉल के साथ काम हुआ है, पीछे भी जो काम चल रहा था वो भी उनको दिखाया हुआ है 4-5 दिन से। तो जितना भी जो काम चल रहा है वो नियम कानून के हिसाब से ही काम चल रहा है, सेफ्टी प्रिकॉशंस लेके ही काम किया हुआ है।
ਪਰ ਲੋਕਾਂ ਦਾ ਕਹਿਣਾ ਵੀ ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀ ਸਾਨੂੰ ਨਕਸ਼ਾ ਜਾਂ ਪ੍ਰੋਪਰ ਕਿਹੜੇ ਤਰੀਕੇ ਨਾਲ ਪੈਣੀ ਚਾਹੀਦੀ ਹੈ, ਅਸੀਂ ਕਹਿ ਰਹੇ ਹਾਂ ਸਾਨੂੰ ਦਿਖਾਇਆ ਜਾਵੇ, ਪਰ ਉਹ ਸਾਨੂੰ ਦਿਖਾਇਆ ਨਹੀਂ ਜਾ ਰਿਹਾ ਉਹਨਾਂ ਦਾ ਕਹਿਣਾ।
नहीं सर, हमने डे वन से ही सबको पता है कि ये जो फिरने वाली जो रोड है, ये वाला जो रोड है वो PWD की लैंड है। ये जो रोड जिसके रोड के बाजू में जो लाइन डाल रहे हैं वो PWD की लैंड है और वो उनको जितने भी लीडर्स के साथ बातचीत हो रही है सभी लोगों को बताया जा रहा है, सबको पता है।
ਹਾਂਜੀ ਸਰ, ਕੀ ਮਸਲਾ ਜੀ ਇਹ ਫੋਰਸ ਲੱਗੀ ਹੋਈ ਹੈ, ਮਤਲਬ ਧਰਨਾ ਦਿੱਤਾ ਲੋਕਾਂ ਨੇ, ਕੀ ਕਾਰਨ?
ਜੀ, ਇੱਥੇ ਆਪਣੇ ਜਿਹੜਾ ਬਠਿੰਡਾ ਤੋਂ ਮਹਿਸਾਣਾ ਟੂ ਬਠਿੰਡਾ ਗੈਸ ਪਾਈਪਲਾਈਨ ਦਾ ਕੰਮ ਜਾਰੀ ਆ ਤੇ ਇੱਥੇ ਜਿਹੜੀ ਆਪਣੀ ਰਿਫਾਈਨਰੀ ਬਣੀ ਹੋਈ ਆ, ਗੁਰੂ ਗੋਬਿੰਦ ਸਿੰਘ ਰਿਫਾਈਨਰੀ, ਉੱਥੇ ਤੱਕ ਇਹ ਪਾਈਪਲਾਈਨ ਜੁੜਨੀ ਆ। ਤੇ ਇਹਦਾ ਜਿਹੜਾ ਇਹ ਨੈਚੁਰਲ ਗੈਸ ਦੀ ਪਾਈਪਲਾਈਨ ਆ, ਜਿਹਦਾ ਸਾਰਾ ਹਾਊਸ ਹੋਲਡ ਨੂੰ ਵੀ ਬੈਨੀਫਿਟ ਆ, ਜਿਵੇਂ ਆਪਾਂ ਕਹਿ ਲਈਏ ਇੰਡਕਸ਼ਨ ਚੁੱਲ੍ਹੇ ਹੁੰਦੇ ਨੇਗੇ, ਉਹਦੇ ਵਿੱਚ ਜ਼ਰੂਰ ਪੈਣੀ ਇਹਨਾਂ ਨੂੰ। ਤੇ ਇਸ ਪੰਚਾਇਤ ਨੂੰ ਸਾਰਾ ਫੰਡ ਆਇਆ ਵੀ ਹੋਇਆ, ਉਸ ਇੰਡਕਸ਼ਨ ਚੁੱਲ੍ਹੇ ਵੰਡੇ ਹੋਏ ਨੇ ਇਹਨਾਂ ਨੂੰ, ਉਸ ਰਿਲੇਟਡ ਹੀ ਇਹ ਯੂਜ਼ ਹੋਣੀ ਆ ਨੈਚੁਰਲ ਗੈਸ। ਤੇ ਆਪਣੇ ਜਿਹੜਾ ਤਖਤ ਸਾਹਿਬ ਹੋ ਗਿਆ, ਗੁਰਦੁਆਰਾ ਸਾਹਿਬ, ਉਹਨਾਂ ਨੂੰ ਵੀ ਜਾਣੀ ਆ ਇਹ।
ਪਰ ਲੋਕਾਂ ਦਾ ਕਹਿਣਾ, ਅਸੀਂ ਇਹ ਕਿਹਾ ਸੀਗਾ ਵੀ ਫਿਰਨੀ ਦੇ ਉੱਪਰ ਦੀ ਜਾਂ ਬਾਣਾ ਵਿੱਚ ਦੀ ਪਾਈ ਜਾਵੇ, ਵੀ ਪਿੰਡ ਵਿੱਚ ਦੀ ਤਾਂ ਅਸੀਂ ਕੋਈ ਗੱਲ ਹੀ ਨਹੀਂ ਕਰੀ ਇਹਨਾਂ ਨਾਲ।
ਨਹੀਂ, ਦਰਅਸਲ ਪਹਿਲਾਂ ਜੋ ਨਕਸ਼ਾ ਪਾਸ ਹੋਇਆ ਸੀਗਾ, ਉਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਸਰਕਾਰੀ ਜ਼ਮੀਨ ਤੋਂ ਹੀ ਪਾਈ ਜਾਵੇ, ਬਟ ਕੁਝ ਕੁ ਕਾਰਨਾਂ ਕਰਕੇ, ਆਪਾਂ ਕਹਿ ਲਈਏ ਟੈਕਨੀਕਲ ਰੀਜ਼ਨ ਕਰਕੇ ਜਾਂ ਡਿਜ਼ਾਈਨ ਨਹੀਂ ਸਹੀ ਜਾ ਰਿਹਾ ਸੀਗਾ ਉਸ ਦਾ, ਉਸ ਕਰਕੇ ਆਪਾਂ ਨੂੰ ਫਿਰ ਇੱਧਰ ਅਲਟਰਨੇਟ ਰੂਟ ਕੱਢਣਾ ਪਿਆ ਇਹਦਾ।
ਹਾਂਜੀ ਸਰ, ਕੀ ਮਸਲਾ ਜੀ, ਫੋਰਸ ਲੱਗੀ ਹੋਈ ਹੈ, ਕੀ ਕਾਰਨ ਹੈ?
ਇਹ ਪਿੰਡ ਫੁੱਲੋਖਾਰੀ ਦੇ ਵਿੱਚ ਗੁਜਰਾਤ ਗੈਸ ਪਾਈਪਲਾਈਨ ਵੱਲੋਂ ਜਿਹੜੀ ਪਾਈਪ ਪਾਣੀ ਜਾਣੀ ਹੈ, ਜਿਹਦੇ ਸਬੰਧ ਦੇ ਵਿੱਚ ਕੰਪਨੀ ਨੇ ਅੱਜ ਜਿਹੜਾ ਇਹ ਪਿੰਡ ਵਾਲੇ ਥੋੜਾ ਜਿਹਾ ਵਿਰੋਧ ਕਰਦੇ ਆ ਇਹਦਾ ਵੀ ਇਹ ਪਿੰਡ ਦੇ ਵਿੱਚੋਂ ਨਹੀਂ ਪੈਣੀ ਚਾਹੀਦੀ। ਪਰ ਉਹ ਕੰਪਨੀ ਦਾ ਕਹਿਣਾ ਹੈਗਾ ਵੀ ਇਹਨਾਂ ਵੱਲੋਂ ਜਿਹੜੀਆਂ ਜ਼ਰੂਰੀ ਆਪਣਾ ਸਾਰੀਆਂ ਪਰਮਿਸ਼ਨਾਂ ਵਗੈਰਾ ਹੋਰ ਲਈਆਂ ਤੇ ਉਹ ਨਕਸ਼ਾ ਵਗੈਰਾ ਇਹਦਾ ਪਾਸ ਹੋਇਆ ਤੇ ਉਹਦੇ ਮੁਤਾਬਕ ਜਿਹੜੀ ਹੈ ਮਤਲਬ ਪਾਈਪ ਪਾਣੀ ਹੈ।
ਪਰ ਲੋਕਾਂ ਦਾ ਕਹਿਣਾ ਜੀ ਹਾਲੇ ਤੱਕ ਵੀ ਸਾਨੂੰ ਕੋਈ ਨਕਸ਼ਾ ਵਗੈਰਾ ਜਾਂ ਇਹਦੀ ਮੰਨ ਲਓ ਸਹੀ ਤਰੀਕੇ ਨਾਲ ਇਹ ਨਹੀਂ ਪੈ ਰਹੀ, ਉਹ ਦਿਖਾ ਵੀ ਨਹੀਂ ਰਹੇ ਕਹਿੰਦੇ, ਉਹਨਾਂ ਦਾ ਕਹਿਣਾ ਹੈ।
ਨਹੀਂ, ਉਹ ਇੱਥੇ ਹੁਣੀ ਇਹਨਾਂ ਦੇ ਜਿਹੜੇ ਮੁਲਾਜ਼ਮ ਹੈਗੇ ਆ, ਮੇਨ ਇਹਨਾਂ ਦੇ ਪਿੰਡ ਦੇ ਜਿਹੜੇ ਵਾਸੀ ਆਪਣਾ ਮੋਹਤਬਰ ਬੰਦੇ ਆ, ਉਹਨਾਂ ਨੂੰ ਬੁਲਾ ਕੇ ਜਿਹੜਾ ਕਾਗਜ਼ ਚੈੱਕ ਕਰਾਏ ਆ, ਪਰ ਉਹਨਾਂ ਦੇ ਕੁਝ ਇਤਰਾਜ਼ ਹੈ ਤਾਂ ਉਹਨਾਂ ਨੂੰ ਇਹਦੇ ਬਾਰੇ ਇੱਕ ਕੀਤੀ ਹੈ, ਹਦਾਇਤ ਕੀਤੀ ਹੈ ਵੀ ਜੇ ਕੋਈ ਇਹਦੇ ਵਿੱਚ ਉਹਨਾਂ ਨੂੰ ਪ੍ਰੋਬਲਮ ਹੈ ਤਾਂ ਇਹ ਥਰੂ ਕੋਰਟ ਜਾਂ ਕਾਨੂੰਨੀ ਸਹਾਰਾ ਲੈ ਕੇ ਜਿਹੜਾ ਇਹਦੇ ਤੇ ਕੋਈ ਸਟੇ ਜਾਂ ਹੋਰ ਕੋਈ ਜਿਹੜੀ ਹੈਗੀ ਆ ਕਾਰਵਾਈ ਕਰ ਸਕਦੇ ਹੈਗੇ।